ਹਾਂ ਜੀ ਗੁਰਮੁਖ ਪਿਆਰਿਓ, ਅੱਜ ਆਪਾਂ ਵਿਚਾਰ ਕਰਦੇ ਹਾਂ ਜਿਹੜੀ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਹ ਪਰਮੇਸ਼ਰ ਤੋਂ, ਸਿੱਖੀ ਤੋਂ ਜਾਂ ਧਾਰਮਿਕ ਰਾਹਾਂ ਤੋਂ ਕਿਉਂ ਦੂਰ ਹੁੰਦੀ ਜਾ ਰਹੀ ਹੈ। ਸੋ ਗੁਰਮੁਖ ਪਿਆਰਿਓ, ਜਦੋਂ ਕਿਸੇ ਨੂੰ ਇਹ ਭੁਲੇਖਾ ਪੈਣ ਲੱਗ ਜੇ ਨਾ ਕਿਸੇ ਗਲਤ ਚੀਜ਼ ਦੇ ਵਿੱਚ ਕਿ ਇਹ ਅਸਲੀ ਹੈ ਜਾਂ ਇਹਦੇ ਵਿੱਚੋਂ ਹੀ ਅਸਲੀ ਚੀਜ਼ ਲੱਭੇਗੀ, ਯਾਨੀ ਕਿ ਨਕਲੀ ਵਿੱਚੋਂ ਜਦੋਂ ਕੋਈ ਅਸਲੀ ਲੱਭਣ ਲੱਗ ਜੇ ਤਾਂ ਉੱਥੇ ਧੋਖਾ ਜ਼ਰੂਰ ਹੁੰਦਾ ਬੰਦੇ ਨਾਲ ਜਾਂ ਕਿਸੇ ਸਮੁਦਾਇ ਨਾਲ, ਸਮਾਜ ਨਾਲ ਜਾਂ ਕਿਸੇ ਗਰੁੱਪ ਨਾਲ। ਸੋ ਗੁਰਮੁਖ ਪਿਆਰਿਓ, ਜਿਹੜਾ ਅੱਜ ਦਾ ਸਾਡਾ ਲਗਭਗ ਸਾਰਾ ਹੀ ਨੌਜਵਾਨ ਵਰਗ ਹੈ ਨਾ, ਇਹ ਕਲਾਕਾਰਾਂ ਦੇ ਮਗਰ ਲੱਗਿਆ ਹੋਇਆ ਹੈ। ਦੇਖੋ, ਸਭ ਤੋਂ ਬੁਰੀ ਗੱਲ ਹੈ ਜਦੋਂ ਕੋਈ ਗੁਰਮੁਖ ਪਿਆਰੇ ਅੰਮ੍ਰਿਤਧਾਰੀ ਜਿਹੜੇ ਗਰੀਬੀ ਵਿੱਚ ਦਿਨ ਕੱਟ ਲੈਂਦੇ ਨੇ, ਪਰ ਪੈਸਿਆਂ ਦੀ ਖਾਤਰ ਲਾਲਚ ਵਿੱਚ ਆ ਕੇ ਉਹ ਸਿੱਖੀ ਨਹੀਂ ਛੱਡਦੇ ਜਾਂ ਧਾਰਮਿਕ ਰਾਹ ਨਹੀਂ ਛੱਡਦੇ। ਉਹ ਸਿੱਖੀ ਵਿੱਚ ਗਰੀਬੀ ਵਿੱਚ ਕੱਟ ਲੈਂਦੇ ਨੇ, ਪਰ ਸਿੱਖੀ ਨੂੰ ਛੱਡਦੇ ਨਹੀਂ ਹੈਗੇ। ਉਹ ਜਦੋਂ ਕੋਈ ਸ਼ਬਦ ਰਿਕਾਰਡਿੰਗ ਕਰਕੇ ਸੰਸਾਰ ਦੇ ਸਾਹਮਣੇ ਲੈ ਕੇ ਆਉਂਦੇ ਨੇ, ਸ਼ਬਦ ਗਾਇਨ ਕਰਕੇ, ਸ਼ਬਦ ਗਾ ਕੇ, ਗੁਰਬਾਣੀ ਦਾ ਸ਼ਬਦ, ਤਾਂ ਉਹ YouTube ਤੇ ਆਉਂਦਾ ਹੈ, ਲੋਕਾਂ ਦੇ ਵਿੱਚ ਆਉਂਦਾ ਹੈ, ਇੰਨਾ ਪ੍ਰਚਲਿਤ ਨਹੀਂ ਹੁੰਦਾ। ਪਤਾ ਲੋਕੀ ਸੋਚਦੇ ਨੇ ਵੀ ਇਹ ਤਾਂ ਬਾਣੀ ਹੈ, ਬਾਣੀ ਚੱਲਦੀ ਰਹਿੰਦੀ ਹੈ, ਕੀ ਖਾਸ ਗੱਲ ਹੈ। ਪਰ ਜੇ ਉਸੇ ਸ਼ਬਦ ਨੂੰ ਕੋਈ ਕਲਾਕਾਰ, ਸ਼ਰਾਬ ਪੀਣ ਵਾਲੇ, ਲਗਭਗ ਸਾਰੇ ਕਲਾਕਾਰ ਸ਼ਰਾਬ ਪੀਂਦੇ ਨੇ, ਸਾਰੇ ਨੱਚਦੇ ਨੇ, ਰੰਗ ਰਲੀਆਂ ਮਾਣਦੇ ਨੇ, ਪਰ ਉਸੇ ਸ਼ਬਦ ਨੂੰ, ਕਿਸੇ ਰਾਗੀ ਦੇ ਸ਼ਬਦ ਨੂੰ, ਗੁਰੂ ਦੇ ਕੀਰਤਨੀਏ ਨੇ ਜੋ ਕੀਰਤਨ ਕੀਤਾ ਸੀ ਸ਼ਬਦ ਦਾ, ਉਹਨੂੰ ਕੋਈ ਸੁਣ ਕੇ ਰਾਜੀ ਨਹੀਂ ਹੈਗਾ। ਪਰ ਜੇ ਉਸੇ ਸ਼ਬਦ ਨੂੰ ਕੋਈ ਕਲਾਕਾਰ, ਸਿੰਗਰ ਗਾ ਦੇਵੇ ਤਾਂ ਉਹਨੂੰ ਕਰੋੜਾਂ ਦੇ ਹਿਸਾਬ ਨਾਲ ਲੋਕ ਸੁਣਦੇ ਨੇ, ਨਾਲੇ ਥੱਲੇ ਕਮੈਂਟ ਕਰਨਗੇ ਵੀਡੀਓ ਦੇ ਵੀ ਹਾਂ, ਇਹ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ, ਇਹ ਗੁਰਬਾਣੀ ਨਾਲ ਜੋੜ ਰਿਹਾ ਹੈ। ਉਹ ਸ਼ਬਦ ਕੱਢਣ ਤੋਂ ਬਾਅਦ ਅਗਲੀ ਵਾਰੀ ਉਹ ਇਸ ਤਰ੍ਹਾਂ ਦਾ ਸ਼ਬਦ ਗਾਣਾ ਗਾਉਂਦਾ ਹੈ ਕਿ ਉਹ ਤੇ ਪਰਿਵਾਰ ਵਿੱਚ ਬੈਠ ਕੇ ਸੁਣਿਆ ਵੀ ਨਹੀਂ ਜਾਂਦਾ, ਨਾ ਉਹਦਾ ਪਰਿਵਾਰ ਵਿੱਚ ਬੈਠ ਕੇ ਉਹਦੀ ਵੀਡੀਓ ਦੇਖੀ ਜਾਂਦੀ ਹੈ। ਸੋ ਜਦੋਂ ਉਹ ਕੋਈ ਸ਼ਬਦ ਗਾਉਂਦਾ ਇਸ ਤਰ੍ਹਾਂ ਸਿੰਗਰ, ਤਾਂ ਸਾਡੀ ਨੌਜਵਾਨ ਪੀੜ੍ਹੀ ਉਹਦੇ ਵਿੱਚੋਂ ਸਿੱਖੀ ਲੱਭਦਾ ਵੀ ਹਾਂ, ਇਹ ਵੀ ਸਿੱਖਾਂ ਦਾ ਬੱਚਾ ਹੈ, ਇਹ ਵੀ ਧਾਰਮਿਕ ਹੈ, ਇੱਥੋਂ ਤੱਕ ਕਿ ਉਹਨੂੰ ਗੁਰੂ ਬਣਾਉਣ ਤੱਕ ਜਾਂਦੇ ਨੇ। ਸੋ ਗੁਰਮੁਖ ਪਿਆਰਿਓ, ਸਭ ਤੋਂ ਵੱਡੀ ਗੱਲ ਹੈ ਗਰੀਬੀ ਵਿੱਚ ਰਹੀ ਜਾਂਦੇ ਨੇ ਸਾਡੇ ਕੀਰਤਨੀਏ, ਪਰ ਮਾੜਾ ਨਹੀਂ ਗਾਉਂਦੇ। ਇੱਕ ਪਾਸੇ ਬਹੁਤ ਮਾੜਾ ਵੀ ਗਾਉਂਦੇ ਨੇ ਕਲਾਕਾਰ, ਪਰ ਉਹਨਾਂ ਨੂੰ ਰੱਬ ਬਣਾਇਆ ਹੋਇਆ। ਬਹੁਤ ਨੌਜਵਾਨ ਪੀੜ੍ਹੀ ਉਹਨਾਂ ਨੂੰ ਉਸਤਾਦ ਕਹਿੰਦੀ ਹੈ। ਉਸਤਾਦ, ਉਸਤਾਦ ਦਾ ਮਤਲਬ ਹੁੰਦਾ ਹੈ ਗੁਰੂ। ਕਿ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਦੇ ਕਲਾਕਾਰ ਗੁਰੂ ਬਣ ਗਏ, ਇਹਨਾਂ ਨੇ ਗੁਰੂ ਬਣਾ ਲਿਆ। ਸੋ ਗੁਰਮੁਖ ਪਿਆਰਿਓ, ਪਿੱਛੇ ਜਿਹੇ ਇੱਕ ਵੀਡੀਓ ਆਈ ਸੀਗੀ ਕਿ ਮਾਸਟਰ ਸਲੀਮ, ਇੱਕ ਰੌਸ਼ਨ ਪ੍ਰਿੰਸ ਕਲਾਕਾਰ, ਇੱਕ ਹੋਰ ਹੰਸ ਹੈ ਕੋਈ, ਯੁਵਰਾਜ ਹੰਸ, ਪਤਾ ਨਹੀਂ ਇਸ ਤਰ੍ਹਾਂ ਨਾਮ, ਉਹਨਾਂ ਨੇ ਦੂਜੇ ਕਲਾਕਾਰ ਨਛੱਤਰ ਗਿੱਲ, ਉਹਦੇ ਗਾਏ ਹੋਏ Song ਦੇ ਉੱਤੇ, ਗਾਣੇ ਦੇ ਉੱਤੇ ਉਹਨਾਂ ਨੇ ਮਜ਼ਾਕ ਜਿਹਾ ਉਡਾਇਆ। ਉਹ ਬਹੁਤ ਜ਼ਿਆਦਾ ਜਾਣੀ ਕਿ ਲੋਕਾਂ ਨੇ ਉਹਨੂੰ ਬੁਰਾ ਭਲਾ ਕਿਹਾ। ਸੋ ਇਹ ਜਿਹੜੇ ਮਾਸਟਰ ਸਲੀਮ ਹੋਰ ਨੇ ਥਾਂ ਥਾਂ ਤੇ ਡੇਰਿਆਂ ਤੇ ਚਲੇ, ਇਹ ਮੁਸਲਮਾਨ ਇਹਦਾ ਧਰਮ ਹੈ, ਕਦੇ ਇਹ ਡੇਰੇ ਤੇ ਚਲਾ ਜਾਂਦਾ ਹੈ, ਕਦੇ ਇਹ ਦੇਵੀ ਦੀਆਂ ਭੇਟਾਂ ਗਾਉਣ ਲੱਗ ਜਾਂਦਾ ਹੈ। ਅੱਛਾ, ਹੰਕਾਰ ਤਾਂ ਇਹਨੂੰ ਇੰਨਾ ਜ਼ਿਆਦਾ ਹੈ ਵੀ ਇਹ ਹਰ ਇੱਕ ਦੀ ਜਾਣੀ ਨਕਲ ਉਤਾਰਦਾ ਹੈ, ਬੋਲਣ ਦਾ ਇਹਨੂੰ ਨਹੀਂ ਪਤਾ ਹੈਗਾ। ਗੁਰਮੁਖ ਪਿਆਰਿਓ ਜੀ, ਧਾਰਮਿਕ ਸਟੇਜਾਂ ਕਰਦਾ ਹੈ, ਚਲੋ ਦੇਵੀ ਦੀਆਂ ਭੇਟਾਂ ਵੀ ਗਾਉਂਦਾ ਹਿੰਦੂ ਧਰਮ ਦੇ ਵਿੱਚ, ਹਿੰਦੂ ਧਰਮ ਦੇ ਨਾਲ ਰਿਲੇਟਡ ਨੇ ਜਿਹੜੀਆਂ, ਤੇ ਫਿਰ ਇਹਨੂੰ ਬੋਲਣ ਦੀ ਅਕਲ ਕੋਈ ਨਹੀਂ। ਸੋ ਗੁਰਮੁਖ ਪਿਆਰਿਓ, ਇਹ ਜਿਹੜੇ ਕਲਾਕਾਰ ਹੁੰਦੇ ਨੇ, ਇਹਨਾਂ ਨੂੰ ਆਪਦੀ ਬਸ ਨਾ ਇੱਕ ਪ੍ਰਸਿੱਧੀ ਚਾਹੀਦੀ ਹੁੰਦੀ ਹੈ, ਧਰਮ ਨਾਲ ਨਹੀਂ ਇਹਨਾਂ ਦਾ ਕੋਈ ਬਹੁਤਾ ਹੁੰਦਾ। ਸੋ ਕਹਿਣ ਦਾ ਭਾਵ ਅਸੀਂ ਮਾੜੇ ਵੀ ਨਹੀਂ ਕਹਿੰਦੇ ਇਹਨਾਂ ਨੂੰ, ਪਤਾ ਨਹੀਂ ਕਿਹੜਾ ਬੰਦਾ, ਵੱਡੇ ਵੱਡੇ ਲੁਟੇਰੇ ਡਾਕੂ ਕਦੋਂ ਪ੍ਰਮਾਤਮਾ ਦੇ ਰਾਹ ਲੱਗ ਜਾਂਦੇ ਨੇ, ਪਰ ਜਿੰਨਾ ਇਹਨਾਂ ਨੂੰ ਦਰਜਾ ਦਿੱਤਾ ਗਿਆ ਹੈ, ਇਹਨਾਂ ਨੂੰ ਬਹੁਤ ਲੋਕ, ਜੇ ਕੋਈ ਪੱਗ ਬੰਨ੍ਹ ਕੇ ਗਾਣ ਲੱਗ ਜੇ, ਫਿਰ ਲੋਕ ਕੀ ਕਹਿਣਗੇ, ਹਾਂ ਵੀ ਸਿੱਖੀ ਦੀ ਮਸ਼ਹੂਰੀ ਕਰ, ਵੀ ਇਹ ਸਿੱਖੀ ਨੂੰ ਪ੍ਰਚਲਿਤ ਕਰਦਾ। ਗੁਰਮੁਖ ਪਿਆਰਿਓ, ਗਾਇਕਾਂ ਸਿੰਗਰਾਂ ਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ ਹੁੰਦਾ ਹੈਗਾ। ਹਾਂ, ਆਪਦੇ ਤੌਰ ਤੇ ਇਹ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਜਾਂ ਕਿਸੇ ਵੀ ਧਰਮ ਨੂੰ ਮੰਨੀ ਜਾਣ, ਉਹ ਅਲੱਗ ਨਾ ਉਹ ਹੈ। ਜੇ ਅਸੀਂ ਕਹਾਂਗੇ ਇਹ ਸਾਡਾ ਪ੍ਰਚਾਰ ਕਰ ਰਹੇ ਨੇ ਕਿਸੇ ਵੀ ਧਰਮ ਦਾ, ਨਹੀਂ ਨਹੀਂ, ਪ੍ਰਚਾਰ ਤਾਂ ਉਹ ਹੁੰਦਾ ਹੈ ਜਿਸ ਧਰਮ ਦੇ ਨਾਲ ਕੋਈ ਜੁੜਿਆ ਹੋਇਆ, ਉਹ ਆਪ ਵੀ ਪੂਰਾ ਧਰਮੀ ਹੋਵੇ, ਗੁਰਸਿੱਖੀ ਨਾਲ ਜੁੜਿਆ ਹੋਇਆ ਉਹ ਕੀਰਤਨ ਕਰੇ, ਆਪ ਵੀ ਉਹ ਜੀਵਨ ਦੇ ਵਿੱਚ ਬੰਦਗੀ ਕਰੇ, ਸਿਮਰਨ ਕਰੇ, ਲੋਕਾਂ ਨੂੰ ਕਹੇ ਭਾਈ ਜਿਵੇਂ ਗੁਰਸਿੱਖੀ ਦੇ ਵਿੱਚ ਰਹਿਤ ਰੱਖਣੀ, ਕੇਸ ਰੱਖਣੇ, ਪੂਰੇ ਸਰੂਪ ਵਿੱਚ ਆਉਣਾ, ਹੁਕਮੀ ਹੋਵਨ ਆਕਾਰ ਜਿਹੜਾ ਸਾਰਾ ਸੱਚੇ ਪਾਤਸ਼ਾਹ ਨੇ ਸਰੀਰ ਜਿਵੇਂ ਸਾਡਾ ਬਾਡੀ ਬਣੀ ਉਸ ਤਰ੍ਹਾਂ ਰੱਖਣੀ, ਸਾਬਤ ਸੂਰਤ, ਉਹਨੂੰ ਤਾਂ ਆਪਾਂ ਕਹਿ ਸਕਦੇ ਹਾਂ। ਜੇ ਕੋਈ ਸਿੰਗਰ ਕੋਈ ਸ਼ਬਦ ਗਾ ਦੇਵੇ, ਉਹਨੂੰ ਸਾਡੇ ਲੋਕ ਇੰਨੀ ਜ਼ਿਆਦਾ ਪ੍ਰਚਲਿਤਾ, ਇੰਨੀ ਪ੍ਰਸਿੱਧੀ ਦਿੰਦੇ ਨੇ ਕਿ ਬਸ ਉਸ ਨੂੰ ਸਮਝਦੇ ਨੇ ਸਭ ਤੋਂ ਵੱਡਾ ਸਿੱਖੀ ਦਾ ਥੰਮ੍ਹ ਇਹੀ ਹੈ। ਇਹ ਸਾਡੀ ਸੋਚਣੀ ਵਿੱਚ ਇੱਕ ਵਹਿਮ ਵੜਿਆ ਹੈ ਗੁਰਸਿੱਖ ਪਿਆਰਿਓ। ਇਹ ਕਦੇ ਕੁਛ ਗਾ ਜਾਂਦੇ ਨੇ, ਕਦੇ ਕੁਛ ਗਾ ਜਾਂਦੇ ਨੇ। ਨਫ਼ਰਤ ਨਹੀਂ ਅਸੀਂ ਕਿਸੇ ਨੂੰ ਕਰਦੇ, ਪਰ ਅਸੀਂ ਸਮਝ ਉਹਨਾਂ ਨੂੰ ਪ੍ਰਚਲਿਤਾ, ਉਹਨਾਂ ਨੂੰ ਮਸ਼ਹੂਰੀ, ਉਹਨਾਂ ਨੂੰ ਪ੍ਰਸਿੱਧੀ ਇੰਨੀ ਜ਼ਿਆਦਾ ਦੇ ਦਿੰਦੇ ਆ ਕਿ ਕਿੱਥੇ ਸਾਡੇ ਰਾਗੀ ਕੀਰਤਨੀਏ ਉਹਨਾਂ ਨੂੰ ਪੈਰਾਂ ਵਿੱਚ ਹੀ ਰੋਲਿਆ ਹੈ ਗੁਰਮੁਖ ਪਿਆਰਿਓ। ਸੋ ਇਹ ਦੁਖਦਾਈ ਗੱਲ ਹੈ। ਇੱਕ ਪਿੱਛੇ ਜਿਹੇ ਸੂਫੀ ਕਲਾਕਾਰ, ਜਿਹੜੇ ਕਲਾਕਾਰ ਜਦੋਂ ਇਹ ਮਸ਼ਹੂਰੀ ਇਹਨਾਂ ਦੀ ਹਟ ਜਾਂਦੀ ਹੈ, ਫਿਰ ਇਹ ਡੇਰੇ ਬਣਾ ਕੇ ਬਹਿ ਜਾਂਦੇ ਨੇ। ਉਹਨੂੰ ਸੂਫੀ ਕਹਿਣਗੇ, ਕੋਈ ਬੁੱਲ੍ਹੇ ਸ਼ਾਹ ਕਹੂਗਾ ਕਿਸੇ ਨੂੰ ਕਿ ਇਹ ਬੁੱਲ੍ਹੇ ਸ਼ਾਹ ਦਾ ਰੂਪ ਹੈ। ਜਿਵੇਂ ਪਿੱਛੇ ਜਿਹੇ ਮਾਸਟਰ ਸਲੀਮ ਦਾ ਪਿਓ ਚੜ੍ਹਾਈ ਕਰ ਗਿਆ, ਮਰ ਗਿਆ ਸੀਗਾ। ਸੋ ਉਹਨੂੰ ਕੀ ਕਹਿੰਦੇ ਪੂਰਨ ਸ਼ਾਹ ਕੋਟੀ ਨੂੰ ਕਿ ਇਹ ਵੀ ਸੂਫੀ ਕਲਾਕਾਰ। ਸੂਫੀਆਂ ਦੀ ਪਤਾ ਕੀ ਗੱਲ ਹੈ? ਸੂਫੀ ਕੌਣ ਹੁੰਦੇ ਨੇ? ਬਾਬਾ ਫਰੀਦ ਜੀ ਵਰਗਾ ਉਹਨਾਂ ਨੂੰ ਦਰਜਾ ਦਿੱਤਾ ਜਾਂਦਾ ਹੈ, ਬੁੱਲ੍ਹੇ ਸ਼ਾਹ ਵਰਗਾ ਦਰਜਾ ਦਿੱਤਾ ਜਾਂਦਾ ਹੈ। ਸੂਫੀ ਗਾਇਕੀ, ਸੂਫੀਆਂ ਦੇ ਮਾੜੇ ਮੋਟੇ ਸੂਫੀ ਗਾਇਕੀ ਗਾ ਕੇ ਕੋਈ ਸੂਫੀ ਬਣ ਜਾਊਗਾ? ਸੋ ਜਿਹੜਾ ਪੂਰਨ ਸ਼ਾਹ ਕੋਟੀ ਹੈ, ਇਹਨੇ ਬਹੁਤ ਜ਼ਿਆਦਾ ਗੰਦ ਗਾਇਆ ਗੁਰਮੁਖ ਪਿਆਰਿਓ। ਜਿਵੇਂ ਪਿਛਲੇ ਸਮੇਂ ਦੇ ਵਿੱਚ ਚਮਕੀਲਾ ਚਮਕੀਲਾ ਕਰਕੇ ਪ੍ਰਸਿੱਧ ਸੀਗਾ ਵੀ ਉਹਨੇ ਗੰਦ ਗਾਇਆ, ਉਹ ਮਾਰਤਾ ਸੀ। ਪਤਾ ਨਹੀਂ ਕੀ ਕਾਰਨ ਸੀ, ਸਰੋਤਿਆਂ ਨੂੰ ਪਤਾ ਹੋਣਾ, ਉਹਨੂੰ ਸੁਣਨ ਵਾਲਿਆਂ ਨੂੰ। ਤੇ ਪਰ ਪੂਰਨ ਸ਼ਾਹ ਕੋਟੀ ਨੇ ਬਹੁਤ ਗੰਦ ਗਾਇਆ, ਪਰਿਵਾਰ ਵਿੱਚ ਤੁਸੀਂ ਸੁਣਾ ਕੇ ਦਿਖਾਇਓ। ਇਹ ਮਾਸਟਰ ਸਲੀਮ ਜਿਹੜਾ ਬਹੁਤ ਜ਼ਿਆਦਾ ਭਕਾਈ ਮਾਰਦਾ, ਇਹਨੂੰ ਪੁੱਛੋ ਕਿ ਤੇਰੇ ਪਿਓ ਨੇ ਕਿੰਨਾ ਗੰਦ ਪਾਇਆ। ਸੋ ਗੁਰਸਿੱਖ ਪਿਆਰਿਓ, ਗੁਰੂ ਕੀ ਸੰਗਤ ਜੀ, ਕਲਾਕਾਰਾਂ ਦੇ ਮਗਰ ਬਹੁਤਾ ਨਹੀਂ ਲੱਗਣਾ ਚਾਹੀਦਾ। ਇਹਨਾਂ ਨੇ ਆਪਦੀ ਲਾਈਨ ਵਿੱਚ ਲੱਗੇ ਰਹਿਣ, ਗਾਉਣ, ਨੱਚਣ, ਪਰ ਇਹਨੂੰ ਸਿੱਖੀ ਦਾ ਜਾਂ ਧਰਮ ਦਾ ਧੁਰਾ ਬਣਾਉਣਾ ਜਾਂ ਧਰਮ ਦੇ ਥੰਮ੍ਹ ਸਮਝਣਾ, ਇਹ ਸਾਡੇ ਵਾਸਤੇ ਮਾੜੀ ਗੱਲ ਹੈ। ਇਹਨਾਂ ਨੂੰ ਉਸਤਾਦ, ਗੁਰੂ ਕਹਿਣਾ ਵੀ ਇਹ ਕਿਸੇ ਧਰਮ ਦਾ ਪ੍ਰਚਾਰ ਕਰਨੇ, ਪ੍ਰਚਾਰ ਕੋਈ ਨਹੀਂ ਕਰਦਾ। ਪ੍ਰਚਾਰ ਤਾਂ ਗੁਰੂ ਕੇ ਕੀਰਤਨੀਏ ਜਾਂ ਗੁਰੂ ਕੇ ਅੰਮ੍ਰਿਤਧਾਰੀ ਜਿਹੜੇ ਹੈਗੇ ਨੇ ਉਹੀ ਕਰਦੇ ਨੇ। ਸੋ ਇਸ ਕਰਕੇ ਆਪਾਂ ਨੂੰ ਇਹਨਾਂ ਦਾ ਜਿਹੜਾ ਦਰਜਾ ਹੈ ਕੀਰਤਨੀਆਂ ਦੇ ਬਰਾਬਰ ਨਹੀਂ ਕਰਨਾ ਚਾਹੀਦਾ। ਇਹ ਕੁਝ ਹੋਰ ਲਾਈਨ ਦੇ ਨੇ ਤੇ ਕੀਰਤਨੀਏ ਹੋਰ ਲਾਈਨ ਦੇ ਨੇ। ਇਸ ਕਰਕੇ ਇਹਨਾਂ ਦੀ ਬਾਹਲੀ ਗਵਾਹੀ ਵੀ ਨਹੀਂ ਭਰਨੀ ਚਾਹੀਦੀ। ਜਿਵੇਂ ਸੂਫੀ ਕਹਿਤਾ ਕਿਸੇ ਨੂੰ, ਕਿਸੇ ਨੂੰ ਉੱਚੀ ਕੋਟੀ ਦਾ, ਜਾਂ ਪੱਗ ਬੰਨ੍ਹ ਕੇ ਗਾਉਣ ਲੱਗ ਪਿਆ ਵੀ ਇਹ ਤਾਂ ਸਿੱਖੀ ਦਾ ਪ੍ਰਚਾਰ ਕਰ ਰਹੇ। ਗੁਰਸਿੱਖ ਪਿਆਰਿਓ, ਸਿੱਖੀ ਦਾ ਇਹਨਾਂ ਚੀਜ਼ਾਂ ਨਾਲ ਕੋਈ ਸੰਬੰਧ ਨਹੀਂ। ਇਹ ਸਿਰਫ ਆਪਦਾ ਕੁਛ ਚਿਰਾਂ ਵਾਸਤੇ ਕਦੇ ਪੱਗ ਬੰਨ੍ਹ ਲੈਂਦੇ ਨੇ, ਕਦੇ ਮੁੰਦਰਾਂ ਪਾ ਲੈਂਦੇ ਨੇ, ਕਦੇ ਕਿਸ ਤਰ੍ਹਾਂ ਵਾਲ ਕਟਾ ਲੈਂਦੇ ਨੇ। ਇਹਨਾਂ ਦਾ ਕੋਈ ਨਿੱਜੀ ਤੌਰ ਤੇ ਕੋਈ ਬਹੁਤਾ ਵੱਡਾ ਉਹ ਨਹੀਂ ਹੁੰਦਾ ਹੈਗਾ। ਸਾਡੇ ਸਮਾਜ ਨੂੰ ਕੋਈ ਬਹੁਤੀ ਵੱਡੀ ਦੇਣ ਨਹੀਂ ਗੁਰਮੁਖ ਪਿਆਰਿਓ। ਜਿਹੜੀ ਸਿੱਖੀ ਹੈ ਉਹ ਤਾਂ ਆਪ ਕਮਾਉਣੀ ਪੈਂਦੀ ਹੈ। ਇਸ ਕਰਕੇ ਤੁਸੀਂ ਕੀਰਤਨੀਆਂ ਦਾ ਜਾਂ ਧਾਰਮਿਕ ਲੋਕਾਂ ਦਾ, ਉਹਨਾਂ ਦਾ ਜਿਹੜਾ ਦਰਜਾ ਉਹ ਉੱਥੇ ਹੀ ਰਹਿਣ ਦੇ, ਇਹਨਾਂ ਨੂੰ ਉਹਨਾਂ ਦੇ ਬਰਾਬਰ ਨਾ ਲੈ ਕੇ ਜਾਇਆ ਕਰੋ। ਮੈਂ ਦੁਬਾਰੇ ਫੇਰ ਕਹਿਣਾ, ਜਿਹੜਾ ਪੂਰਨ ਸ਼ਾਹ ਕੋਟੀ ਹੈ, ਇਹਨੂੰ ਲੋਕ ਸੂਫੀ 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 ਕਹਿ ਕੇ ਯਾਨੀ ਕਿ ਉੱਚਾ ਦਰਜਾ ਦਿੱਤਾ ਹੋਇਆ ਹੈ। ਸੋ ਇਹਨਾਂ ਨੇ ਗੰਦ ਬਹੁਤ ਗਾਏ, ਸਾਡੇ ਕੋਲ ਸਬੂਤ ਨੇ। ਸੋ ਆਪਾਂ ਨੂੰ ਕੀਰਤਨੀਆਂ ਦੀ ਜ਼ਿਆਦਾ ਕਦਰ ਕਰਨੀ ਚਾਹੀਦੀ ਹੈ, ਜਿਹੜੇ ਪੂਰਨ ਤੌਰ ਤੇ ਆਪ ਗੁਰਬਾਣੀ ਨਾਲ ਜੁੜੇ ਹੋਏ ਨੇ, ਕੀਰਤਨ ਕਰਦੇ ਨੇ, ਸੱਚੀ ਮੁੱਚੀ ਗੁਰੂ ਕੇ ਸਿੱਖ ਨੇ। ਇਸ ਕਰਕੇ ਆਪਾਂ ਇਹਨਾਂ ਨੂੰ ਕਲਾਕਾਰਾਂ ਨਾਲੋਂ ਜ਼ਿਆਦਾ, ਕੀਰਤਨੀਆਂ ਜ਼ਿਆਦਾ ਆਪਾਂ ਨੂੰ ਵਡਿਆਈ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।